ਮੁੰਡੇ ਜਿਹੜਾ ਮੂੰਹ ਬੱਤੇ ਰਹੇ ਉਹ ਸਾਡੇ ਘਰ ਆ ਗਏ ਘਰ ਆ ਕੇ ਤੇ ਇਹਨਾਂ ਦੇ سونے ਦੇ ਗਨੇ ਧਵਾਨ ਲਾਤੇ ਮੈਂ ਘਰ ਦੀ ਮੇਰੀ ਦੇ ਢੋਲੀਆਂ ਵਾਲੀਆਂ ਕੰਨਾਲੀਆਂ ਵਾਲੀਆਂ ਲੁਆੜੀਆਂ ਜਿਹੜੀ ਰੀਟਾ ਸੀ ਉਹਦੀ ਇਹਨਾਂ ਸਟਾਫਸ ਇੱਕ ਆਰਟੀਫੀਸ਼ੀਅਲ ਢੋਲੀ ਪਾਈ ਉਹ ਲੋੜੀਆਂ ਮੈਂ ਉਹਨਾਂ ਦੇ ਫਿਰ ਉਹਨਾਂ ਦੇ ਹੱਥੋਂ ਪਾਈ ਹੋ ਗਿਆ ਹੱਥੋਂ ਭਾਈ ਹੁੰਦੇ ਮੈਂ ਉਹਨਾਂ ਦਾ ਪਿਸਤਲ ਜਿਹੜਾ ਸੀ ਉਹ ਮੁੰਡੇ ਇੱਕ ਹੋਰ ਪਿਸਤਲ ਸੀ ਇੱਕ ਕੋਲ ਖੁਗਰੀ ਪਿਸਤਲ ਜਿਹੜਾ ਸੀ ਮੈਂ ਉਹ ਖੋਲਿਆ ਉਹਨਾਂ ਨੂੰ ਤਾਂ ਕੰਮ ਮਾਰਿਆ ਤੇ ਦੂਸਰੇ ਨੇ ਮੇਰੇ ਖੁਗਰੀ ਮਾਰ ਲਗਾ ਉਹ ਫੇ ਮੈਨੂੰ ਜਿਹੜਾ ਪਿਸਤਲ ਸੀ ਉਹਨੂੰ ਵਾਪਸ ਦੇਣਾ ਪੈ ਗਿਆ ਮੇਰੇ ਫਿਰ ਉਹਨਾਂ ਘੜਾ ਪਾਇਆ ਸੋਨੇ ਦਾ ਉਹ ਝੋੜਿਆ ਮੇਰੇ ਖੱਬੇ ਹੱਥ ਪਈ ਨਹੀਂ ਸੀ ਉਹ ਸੋਨੇ ਦੀ ਰਿੰਗ ਪਈ ਸੀ ਚਾਹ ਪਈ ਦੀ ਉਹ ਤੇ ਬਰਨਾਜ ਜੇ ਐਸ ਉਕਰਿਆ ਸੀ ਉਹ ਵੀ ਲਵਾ ਲਿਆ ਫਿਰ ਜਾਂਦੇ ਕਿ ਮੈਂ ਫਿਰ ਉਹਨਾਂ ਹਾਤੀ ਪੈਨ ਨੂੰ ਫੇਰਦਾ ਹੀ ਪਰ ਉਹ ਉਹਨਾਂ ਮੇਰੇ ਬਾਵਾ ਬੰਦੀਆਂ ਮੂੰਹ ਬੰਦਤਾ ਤੇ ਨਾਲ ਫਿਰ ਮੈਨੂੰ ਕਹਿ ਬਈ ਜੋ ਪੈ ਹੈ ਉਹ ਦੇ ਦਿਓ ਮੈਂ ਬਈ ਸਾਡੇ ਕੋਲ ਪੈਸੇ ਨਹੀਂ ਤੁਸੀਂ ਜੋ ਕਰਨਾ ਕਾਰੀ ਲਵਾਜ ਮੈਂ ਤੁਹਾਨੂੰ ਮਾਰਨਾ ਮਾਰ ਦਿਓ ਸਨ ਉਹ ਇੰਨੀ ਗੱਲ ਕਹਿ ਕੇ ਫਿਰ ਉਹ ਕਾਰਟੀ ਮੇਰੀ ਦਾ ਵੀ ਮੂੰਹ ਬੰਦ ਕੇ ਮੇਰੀਆਂ ਬਾਵਾ ਤੇ ਮੂੰਹ ਬੰਦ ਕੇ ਮੂੰਹ ਬੰਦ ਕੇ ਤੇ ਉਹ ਮਤਲਬ ਡੱਕੇ ਮਾਰ ਕੇ ਤੇ ਚੱਲਦੇ। ਪੁਲਿਸ ਨੂੰ ਸ਼ਿਕਾਇਤ ਕੀਤੀ ਆ? ਹਾਂਜੀ। ਪੁਲਿਸ ਨੂੰ ਆ ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ। ਉਹਨਾਂ ਮੈਨੂੰ 15 ਮਿੰਟ ਖਰਾਬ ਕੀਤਾ। ਜਦੋਂ ਕਿ ਪੁਲਸਤਫਰਦੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰਦੇ ਨਾਕੇ ਲਾ ਕੇ ਲਾਦੇ। ਉਹਨਾਂ ਬਜਾਏ ਨਾ ਕਰਾਂਦੇ 15 ਮਿੰਟ ਤੇਰਾ ਜਿਹੜਾ ਕਿੜਾ ਪੈਂਦਾ ਕਿਹੜਾ ਥਾਣਾ ਪੈਂਦਾ ਜਦੋਂ ਕਿ ਕੰਟਰੋਲ ਵਾਲੇ ਪਤਾ ਕਿ ਸ਼ਹਿਰ ਚ ਰਹਿੰਦੇ ਉਹ ਵੀ ਸਿੱਟੀ ਥਾਣਾ ਪੈਂਦਾ ਤੇ ਜਿਹੜਾ ਗਦਾਫਰ ਪਿੰਦਾ ਤੇ ਪੀਸੀਆਰ ਵਾਲਾ ਇੱਕ ਏਐਸਆਈਆ ਫਿਰ ਪੀਸੀਆਰ ਵਾਲਾ ਦੂਜਾ ਆਇਆ ਉਹ ਵੀ ਪੁੱਛੋਸ਼ਿਸ਼ ਕਰਕੇ ਕਰਕੇ ਜਿਹੜੇ ਥਾਣੇ ਮੁਰਸੀ ਛੋਟਾ ਆਇਦਾ ਸੀ ਉਹਨੇ ਦਰਖਾਸਤ ਲਈਗੀ ਦਰਖਾਸਤ ਦੇਖ ਕੇ ਤੇ ਮੇਰੇ ਦਰਖਾਸਤ ਕਰਾ ਕੇ ਲੱਗਿਆ ਇਹ ਆਏ ਦੁਪਹਿਰੀਆਂ ਆਏ ਨੇ ਤੇ ਅਸੀਂ ਕੁੰਡੀ ਖਲਗੋਲੀ ਦੇਣੀ ਕੋਈ ਪੁਰਾਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲੀ ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਤੇ ਆਨ ਦੇ ਪਹਿਲੇ ਮੇਰਾ ਮੂੰਹ ਬਨਣ ਲੱਗ ਪਿਆ ਫਿਰ ਮੇਰੀਆਂ ਬਾਵਾ ਬਨਣ ਲੱਗ ਪਏ ਫਿਰ ਮੈਂ ਕਿਹਾ ਵੀ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ ਮੈਂ ਕਿਹਾ ਉਹ ਰਿਤਾ 100 ਨੰਬਰ ਤੇ ਫੋਨ ਕਰ ਹਾਂ ਉਹ ਉਹ ਮੈਂ ਇਹ ਨਹੀਂ ਗੱਲ ਕਹੀ ਤੇ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਈਲ ਖੋਲਿਆ ਮੇਰਾ ਵੀ ਮੋਬਾਈਲ ਖੋਲਿਆ ਉਹ ਕੁੜੀ ਦੇ ਵੀ ਕਾਂਟੇ ਖੋਲ ਲਏ ਤੇ ਝੂੜੀਆਂ ਵੀ ਲਾ ਲੀਆਂ ਉਹਦੀਆਂ ਫੇਰ ਇਹਨਾਂ ਨੇ ਨਾ ਪਿਸਤੌਲ ਖੋਲਿਆ ਆਣਾ ਕੋਲ ਤੇ ਉਹਨਾਂ ਵੱਲ ਕਰ ਤੇ ਤੁਹਾਡੇ ਕੋਲ ਮਸਲੇ ਨਹੀਂ ਆ ਤੇ ਉਹ ਪਿਸਤੌਲ ਕੋਲ ਫਿਰ ਇਹਨਾਂ ਵਾਲੇ ਪਾਸੇ ਹੋ ਗਈ ਤੇ ਇਹਨਾਂ ਦੇ ਹੱਥੀਂ ਵੀ ਪੈਣ ਲਾ ਪਿਓ ਤੇ ਫਿਰ ਇਹਨਾਂ ਨੇ ਮੇਰੇ ਕੋਲ ਚੂੜੀਆਂ ਵੀ ਲੁਹਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲੁਹਾ ਲਏ ਉਹਨਾਂ ਨੇ ਮੇਰੇ ਕੋਲ ਤੇ ਮੋਬਾਈਲ ਵੀ ਮੇਰੇ ਕੋਲ ਆ ਗਏ ਆ ਕਹਿੰਦੇ ਅੱਜ ਆਈ ਫੇਰ ਵਾਹ ਕਿਹਾ ਤੁਸੀਂ ਮਨਤੇ ਲੱਗਾ ਸੀ ਵੀ ਜਿੱਦਾਂ ਪਹਿਲ ਵੀ ਤੁਸੀਂ ਅਤਵਾਦੀ ਨਹੀਂ ਹੈਗੇ ਕਹਿੰਦੇ ਅਸੀਂ ਉਹੀ ਅਤਵਾਦੀਆਂ ਜਿਹੜੇ ਪਹਿਲੇ ਆਏ ਸੀ ਉਹ ਹੀ ਆਹੀ ਤੇ ਜੇ ਮਗਰੋਂ ਮੂੰਹ ਖੋਲਿਆ ਕਿਹਲਾ ਖੋਲਿਆ ਤਾਂ ਅਸੀਂ ਫੇਰ ਆ ਜਣਾਈਆਂ ਕਿੰਨੇ ਬੰਦੇ ਸੀ ਉਹ ਦੋ ਬੰਦੇ ਸੀ ਕੱਤੇ ਆਏ ਹਾਂ ਕੱਤੇ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ ਹਾਂ ਔਰ ਓਰ ਚੱਤੇ ਆ ਗਏ ਕੈਮਰੇ ਤੇ ਆ ਗਏ ਨੇ ਹਾਂਜੀ